ਕੰਕਰੀਟ ਪਾ ਕੇ, ਗ੍ਰਨਾਈਟ ਲਗਾ ਕੇ ਲੋਕਾਂ ਨੇ ਰੋਡ ਦੇ ਉੱਤੇ ਇੰਕਰੋਚਮੈਂਟ ਕੀਤੀ ਹੈ ਐਂਡ you are telling ਕਿ ਮੈਨੂਅਲ ਲੇਬਰ ਨਾਲ ਰਿਮੂਵ ਹੋ ਜਾਏਗੀ। Why we should do that?
Sir, ਮੈਂ ਤਾਂ sir, this is you are doing like violence.
At the
hundred and one percent, sir.
ਜਿਹੜੇ ਤੁਹਾਡੇ ਕੰਮ ਆ, ਉਹ ਤੇ ਤੁਸੀਂ ਕਰਦੇ ਨਹੀਂ, ਠੀਕ ਹੈ? ਮੇਨਟੇਨੈਂਸ ਤੁਹਾਡੇ ਕੋਲ ਹੋ ਪਾ ਨਹੀਂ ਰਹੀ।
ਪਾਰਕ
ਪਰ ਤੁਹਾਡੇ ਤੁਹਾਡੇ ਨਹੀਂ ਹੈਗੇ। ਬਾਗ ਜਿਹੜੇ ਬਣੇ ਨੇ, ਉਹਨਾਂ ਨੂੰ ਸਾਰਿਆਂ ਨੇ ਲੁੱਟ ਕੇ ਲੈ ਗਏ। ਇਹ ਸਟਰੀਟ ਲਾਈਟਾਂ ਤੁਸੀਂ ਮੇਨਟੇਨ ਨਹੀਂ ਕਰ ਪਾ ਰਹੇ।
ਕੀ ਅੱਜ ਕਾਰਵਾਈ ਕੀਤੀ ਤੇ ਕਿਹੜੀ ਜਗ੍ਹਾ ਕੀ ਕੀਤੀ ਜਾ ਰਹੀ ਸੀ?
ਇਹ ਸੀਓਸੀਪੀ ਛੱਬੀ ਅੱਸੀ ਹੈ ਜੀ ਦੋ ਹਜ਼ਾਰ ਬਾਈ ਦੀ। ਮਾਨਯੋਗ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ, ਉਹਨਾਂ ਨੇ Principal Secretary Local Government Shri Vivek Pratap Singh, Chairman Improvement Trust, ਨਿਗਰਾਨ Engineer Improvement Trust and Executive ਅਫਸਰ ਇੰਪਰੂਵਮੈਂਟ ਟਰਸਟ, ਇਹ ਸਾਰਿਆਂ ਨੂੰ ਪਾਰਟੀ ਬਣਾਇਆ ਕਿ ਵੀ ਜਿਹੜੀਆਂ ਇੰਕਰੋਚਮੈਂਟਸ ਹੋਈਆਂ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ, ਉਹ ਸਾਰੀਆਂ ਇੰਕਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਹਾ ਟਰਸਟ, ਤੇ ਉਹਦੇ ਵਾਸਤੇ ਸੀਗਾ। ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗ੍ਰਿਲਾਂ ਲਗਾਈਆਂ ਹੋਈਆਂ ਸੀਗੀਆਂ, ਉਹ ਉਤਾਰ ਦਿੱਤੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ, but that was not satisfactory action. ਤੇ ਕੋਰਟ ਨੇ ਦੇ ਵਿੱਚ ਫੇਰ ਦੁਬਾਰਾ ਜਿਹੜੇ ਪਟੀਸ਼ਨਰ ਸੀਗੇ, ਉਹਨਾਂ ਨੇ ਫਿਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗ੍ਰਿਲਾਂ ਇਹਨਾਂ ਨੇ ਵਾਪਸ ਫੇਰ ਲਗਾ ਲਈਆਂ। ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ ਉਨੱਤੀ ਸੱਤ ਨੂੰ ਅਸੀਂ ਬਾਈ ਆਲ ਮੀਨਸ ਜਿੰਨੇ ਵੀ ਇੰਕਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਵਿਟ ਫਾਈਲ ਕਰਨਾ। ਐਂਡ ਨਾਲ ਹੀ ਅਸੀਂ ਜਿਹੜੇ ਆਫੀਸਰ ਜਿਹੜੇ ਦੀ ਸੁਪਰਵਿਜ਼ਨ ਕਰਦੇ ਸੀਗੇ, ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬਣਦੀ ਸੀ ਵੀ ਇੰਕਰੋਚਮੈਂਟ ਨਾ ਹੋਣ ਦਿੰਦੇ, ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀਆਂ ਹੈਗੀਆਂ। ਇਹ ਐਫੀਡੇਵਿਟ ਸਬਮਿਟ ਕਰਨੇ ਨੇਗੇ ਉਨੱਤੀ ਸੱਤ ਐਂਡ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ that this is the last opportunity. ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ।
ਤੇ ਸਰ, ਕਿਹੜੀ ਕਿਹੜੀ ਇੱਥੇ ਅ, ਟੀਮਾਂ ਪਹੁੰਚੀਆਂ ਹੋਈਆਂ?
ਇੱਥੇ ਅਸੀਂ ਪੰਜ ਟੀਮਾਂ ਬਣਾਈਆਂ ਜੀ।
ਜੀ।
ਅ, ਜਿਹੜੇ ਸਾਡੇ ਆਫੀਸ਼ੀਅਲ ਸਟਾਫ ਦੀਆਂ ਸਾਡੇ ਪੰਜ ਐਕਸੀਅਨ ਨੇ। ਹਰ ਇੱਕ ਐਕਸੀਅਨ ਦੇ ਨਾਲ ਅਸੀਂ ਐਸਡੀਓ ਤੇ ਜੇਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਬ- ਉਹਨਾਂ ਨੂੰ ਇੱਥੇ ਡਿਪਿਊਟ ਕੀਤਾ ਹੈਗਾ ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟਮੈਟਿਕ ਹੋਵੇ, ਕਿਸੇ ਕਿਸਮ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ।
ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਦਿਖ ਰਿਹਾ?
ਅਸੀਂ ਵੇਟ ਕਰ ਰਹੇ ਹਾਂ ਜੀ, ਪੁਲਿਸ ਫੋਰਸ ਦੀ ਵੇਟ ਕਰ ਰਹੇ ਹਾਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਹਾਂ। ਡਿਊਟੀ ਮੈਜਿਸਟ੍ਰੇਟ ਉਹਨਾਂ ਦਾ ਪਹਿਲਾਂ ਫੋਨ ਬੰਦ ਆ ਰਿਹਾ ਸੀਗਾ ਤੇ ਟਰਾਈ ਕਰ ਰਹੇ ਹਾਂ। ਉੱਥੇ ਅਸੀਂ ਆਪਣਾ ਜੇਈ ਭੇਜਿਆ ਹੋਇਆ ਪੁਲਿਸ ਫੋਰਸ ਉੱਥੇ ਡਿਪਾਰਟਮੈਂਟ 'ਚ ਕੰਟੈਕਟ ਕਰਨ ਵਾਸਤੇ।
ਪਰ ਕਹਿੰਦੇ ਕਿ ਜਿੰਨੀ ਕਰੋਚਮੈਂਟ ਹੋਈ ਆ, ਇਹ ਮਿਲੀ ਭੁਗਤ ਆ ਜੀ ਅਫਸਰਾਂ ਦੇ ਨਾਲ ਤੁਹਾਡੇ, ਉਹਨਾਂ ਕਰਕੇ ਹੋਈ ਹੈ ਜੀ ਜਿਹੜੀ, ਕਿਉਂਕਿ ਉਹ ਕਹਿੰਦੇ ਕਿ ਅਸੀਂ ਤਾਂ ਪਹਿਲਾਂ ਕਰੋਚਮੈਂਟ ਕੀਤੀ ਨਹੀਂ ਘਰਾਂ ਦੇ ਬਾਹਰ, ਜਦੋਂ ਅਸੀਂ ਘਰ ਤਿਆਰ ਕਰਦੇ ਸਾਰਾ ਕੁਝ ਪਾਸ ਕਰਾਉਂਦੇ, ਨਕਸ਼ਾ ਵਗੈਰਾ
ਜੀ। ਨਹੀਂ। ਨਹੀਂ, ਬਟ ਜੇ ਇਹ ਜਿਹੜਾ ਹੁਣ ਦੋ ਹਜ਼ਾਰ ਬਾਈ ਦੀ ਇਹ ਚੱਲ ਰਹੀ ਹੈ ਤੇ ਜੇ ਇੰਨੇ ਹੀ ਇਹ ਜਾਗਰੂਕ ਹੈਗੇ ਨੇ, ਜੇ ਆਫੀਸਰ ਇਸ ਵਾਸਤੇ ਰਿਸਪੌਂਸੀਬਲ ਨੇ, ਜੇ ਇਕੱਲਾ ਫੀਲਡ ਸਟਾਫ ਰਿਸਪੌਂਸੀਬਲ ਹੈ, ਤੇ ਫਿਰ ਦੋ ਹਜ਼ਾਰ ਬਾਈ ਤੋਂ ਔਨਵਰਡ ਕਾਹਦੇ ਵਾਸਤੇ ਕਰ ਰਹੇ ਨੇ ਇਹ?
ਜੀ।
ਇਹ ਜਸਟ ਇਹਨਾਂ ਦਾ ਆਪਦੇ ਐਕਸਕਿਊਜ਼ ਹੈਗੇ ਨੇ। ਇਹ ਹੁਣ ਵੀ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਅ, ਚੌਦਾਂ ਤਰੀਕ ਤੋਂ ਅਸੀਂ ਇਹਨਾਂ ਨੂੰ ਮੁਨਾਦੀ ਕਰਾ ਰਹੇ ਹਾਂ ਕਿ ਤੁਸੀਂ ਆਪਣੀ ਇੰਕਰੋਚਮੈਂਟ ਰਿਮੂਵ ਕਰ ਦਿਓ, ਤੇ ਫਿਰ why they are ਆਪਣਾ sticking to the public land? ਇਹ ਇਸ ਇਨਕਰੋਚਮੈਂਟ ਨੂੰ ਕਿਉਂ ਨਹੀਂ ਵਿਹਲਾ ਕਰ ਰਹੇ?
ਹੂੰ
ਜੇ ਇੰਨੇ ਹੀ ਇਹ ਸਹੀ ਹੈਗੇ ਨੇ ਤਾਂ ਪਬਲਿਕ ਜਿਹੜੀ ਪਬਲਿਕ ਲੈਂਡ ਤੇ ਜਿਹੜੀ ਇਨਕਰੋਚਮੈਂਟ ਹੈਗੀ, ਉਹਨੂੰ ਦੂਰ ਕਰ ਦੇਣ।
ਪਰ ਲੱਗਦਾ ਕਿ ਜੇ ਅਫਸਰ ਤੁਹਾਡੇ ਮਿਲੀ ਭੁਗਤ ਹੋ ਸਕਦੀ, ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ ਜੀ ਅਫਸਰਾਂ ਤੇ?
ਆਫੀਸ਼ੀਅਲ ਨੂੰ ਜਿਹੜਾ ਹੈਗਾ ਬਲੇਮ ਕਰਨਾ ਈਜ਼ੀ ਹੈ। ਨਹੀਂ, ਇੰਨਾ ਜਦੋਂ ਇਸ ਪੱਧਰ ਦੇ ਉੱਤੇ ਇੰਨੀ ਜ਼ਿਆਦਾ ਕੰਸਟਰਕਸ਼ਨ ਹੋਵੇ ਤਾਂ ਅਫਸਰ ਕਿਸ ਕਿਸ ਦੇ ਦੇ ਅਗੇਂਸਟ ਜਿਹੜਾ ਹੈਗਾ ਉਹ ਕਰਨਗੇ? ਤੇ ਅਫਸਰਾਂ ਤੇ ਕਾਰਵਾਈ ਵਾਸਤੇ ਤਾਂ ਹਾਈ ਕੋਰਟ ਨੇ ਮੰਗ ਲਈ ਹੈ ਨਾ ਡਿਟੇਲ, ਉਹ ਦੇਣੀ ਅਸੀਂ ਮੈਂ ਐਫੀਡੇਵਿਟ ਦੇ ਵਿੱਚ ਦਿਆਂਗਾ ਉਹ ਚੀਜ਼ ਤਾਂ।
ਜੀ। ਸਰ, ਕਿੰਨੀਆਂ ਦੁਕਾਨਾਂ ਹੈਗੀਆਂ ਨਿਊ ਅੰਮ੍ਰਿਤਸਰ 'ਚ ਜਾਂ ਘਰ ਕਿੰਨੇ ਹੈਗੇ ਆ ਜਿਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਰਿਆਂ ਦੇ ਉੱਤੇ ਜੀ, ਜਿਸ ਨੇ ਵੀ ਕੋਈ ਬਾਹਰ ਜਿਹੜੀ ਹੈਗੀ ਪਬਲਿਕ ਲੈਂਡ ਤੇ ਇਨਕਰੋਚਮੈਂਟ ਕੀਤੀ ਹੈ, ਉਹ ਸਾਰਿਆਂ ਦੇ ਉੱਤੇ ਅਸੀਂ ਉਹ ਕਰ ਰਹੇ ਹਾਂ ਕਾਰਵਾਈ।
ਜੀ।
ਨਹੀਂ ਜਿਹੜਾ ਅਸੀਂ ਹੈਗੇ ਵੀ ਅਸੀਂ ਪਬਲਿਕ ਲੈਂਡ ਕਲੀਅਰ ਕਰਵਾਉਣੀ ਹੈ।
ਹੂੰ ਕੋਈ ਪਬਲਿਕ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਸ਼ਾਂਤੀਪੂਰਨ ਦੇ ਨਾਲ?
ਅਸੀਂ ਕੀਤੀ ਹੈ ਜੀ, ਅਸੀਂ ਚੌਦਾਂ ਤਰੀਕ ਦੇ ਕਰਦੇ ਆ ਰਹੇ ਹਾਂ ਕਿ ਵੀ ਤੁਸੀਂ ਆਪਣੇ ਆਪ ਰਿਮੂਵ ਕਰ ਲਵੋ, ਨਹੀਂ ਅਸੀਂ ਇਹਨਾਂ ਦੇ ਹਰਜੇ ਖਰਚੇ ਤੇ ਅਸੀਂ ਆਪ ਕਰਾਂਗੇ, ਪਲੱਸ ਜਿਹੜੇ ਵੀ ਇਸ ਦੇ ਵਿੱਚ ਅਬਸਟਰਕਸ਼ਨ ਕ੍ਰੀਏਟ ਕਰਨਗੇ।
ਜੀ।
ਬੇਸਿਕਲੀ ਇਹਦੇ ਵਿੱਚ ਜਿਹੜਾ ਹੈਗਾ ਬੜਾ ਕਲੀਅਰ, ਜਿਹੜੀ ਸੀ ਓ ਸੀ ਓ ਪੀ ਹੈਗੀ ਹੈ, ਇਹ ਅਠਤਾਲੀ ਛਿਆਸੀ ਜਿਹੜੀ ਆਪਣਾ ਕੰਟੈਂਪਟ ਸੀਗੀ, ਉਹਦੇ ਵਿੱਚ ਜਿਹੜੀ ਜੱਜਮੈਂਟ ਦੋ ਹਜ਼ਾਰ ਤਿੰਨ ਦੀ ਸੀਗੀ, ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ ਕਿ ਪਬਲਿਕ ਲੈਂਡ ਤੇ ਕੋਈ ਵੀ ਇਨਕਰੋਚਮੈਂਟ ਹੈ, ਅਸੀਂ ਉਹਨੂੰ ਰਿਮੂਵ ਕਰਵਾਉਣਾ ਸਾਡੀ ਰਿਸਪੌਂਸਿਬਿਲਟੀ ਹੈ।
ਹੂੰ ਲੱਗਦਾ ਕਿ ਜਦੋਂ ਜੇਸੀਬੀ ਲੱਗੂਗੀ, ਕਈ ਲੋਕ ਬਹਿਸ ਦੇ ਵੀ ਨਜ਼ਰ ਹੈ, ਵੀਡੀਓਗ੍ਰਾਫੀ ਕੀਤੀ ਜਾਵੇਗੀ ਸਰਕਾਰੀ?
ਹਾਂ, ਡੈਫੀਨਿਟਲੀ ਵੀਡੀਓਗ੍ਰਾਫੀ ਕਰਨ ਵਾਸਤੇ ਵੱਖ-ਵੱਖ ਟੀਮਾਂ ਬਣਾਈਆਂ ਨੇ, ਸਾਡੇ ਆਪਣੇ ਆਫੀਸ਼ੀਅਲ ਵੀ ਵੀਡੀਓਗ੍ਰਾਫੀ ਕਰਨਗੇ। ਅਸੀਂ ਜਿਹੜਾ ਹੈਗਾ ਸਿਵਲ ਸਰਜਨ, ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਉਹਨਾਂ ਤੋਂ ਵੀ ਜਿਹੜੀ ਐਂਬੂਲੈਂਸ ਵਗੈਰਾ ਉਹ ਵੀ ਅਸੀਂ ਉਹ ਕੀਤੀ ਹੈ, ਅਤੇ ਫਿਰ ਅਸੀਂ ਜਿਹੜਾ ਹੈਗਾ ਫਾਇਰ ਬ੍ਰਿਗੇਡ ਵਗੈਰਾ ਤੋਂ ਵੀ ਬੁਲਾਇਆ, ਗੁਜਰਾਤ ਗੈਸ ਤੋਂ ਅਸੀਂ ਉਹਨਾਂ ਦੇ ਵੀ ਜਿਹੜੇ ਹੈਗੇ ਨੇ ਬੁਲਾਏ ਨੇ, ਕਿਉਂਕਿ ਉਹਨਾਂ ਨੇ ਵੀ ਇੱਕ ਚੀਜ਼ ਕੀਤੀ ਹੈ ਕਿ ਜਿਹੜੀਆਂ ਗੁਜਰਾਤ ਗੈਸ ਵਾਲਿਆਂ ਨੇ ਪਾਈਪਲਾਈਨ ਪਾਈ ਹੈ, ਉਹ ਵੀ ਉਹਨਾਂ ਨੇ ਕਈ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਵੀ ਕੋਈ ਟੁੱਟਣ ਦਾ ਜਾਂ ਹੁੰਦਾ। ਵਾਟਰ ਸਪਲਾਈ ਵਾਲੇ ਡਿਪਾਰਟਮੈਂਟ ਤੋਂ ਅਸੀਂ ਕਾਲ ਕੀਤੇ ਹੋਏ ਨੇ। ਬਾਕੀ ਸਾਡੀ ਆਪਣੀ ਜਿਹੜੀ ਟਰਸਟ ਦੀ ਜਿਹੜੀ ਰੈਗੂਲਰ ਲੇਬਰ ਹੈਗੀ ਹੈ, ਇਨ ਐਡੀਸ਼ਨ ਟੂ that ਅਸੀਂ ਹੋਰ ਵੱਖਰੀ ਲੇਬਰ ਵੀ ਅਸੀਂ ਇਸ 'ਤੇ ਸਮਨ ਕੀਤੀ ਹੋਈ ਹੈ। ਮਤਲਬ ਅਸੀਂ ਕੋਈ ਇਨਕਨਵੀਨੀਅੰਸ ਕਰਨ ਵਾਸਤੇ ਨਹੀਂ, ਅਸੀਂ ਕੋਰਟ ਦਾ ਜਿਹੜਾ ਆਰਡਰ ਹੈ ਉਹਦੀ ਕੰਪਲਾਈਂਸ ਵਾਸਤੇ ਅਸੀਂ ਇੱਥੇ ਅੱਜ ਮੌਜੂਦ ਹੈਗੇ ਹਾਂ ਅਤੇ ਅਸੀਂ ਉਹਦਾ ਕੰਪਲਾਈਂਸ ਜਿਹੜਾ ਹੈਗਾ ਕਰਨਾ। ਉਨੱਤੀ ਸੱਤ ਸਾਡੇ ਕੋਲ ਲਾਸਟ ਡੇਟ ਹੈਗੀ ਹੈ ਇਹ ਕੰਪਲਾਈਂਸ ਰਿਪੋਰਟ ਸਬਮਿਟ ਕਰਨ ਵਾਸਤੇ।
ਕਿਵੇਂ ਹੈਗੀ ਇੱਥੇ? ਜੇ ਲੋਕਾਂ ਦੇ ਥੜੇ ਬਣੇ ਐ ਜਾਂ ਗ੍ਰਿਲਾਂ ਲੱਗੀਆਂ, ਇੱਕ ਦਿਨ ਚ ਨਹੀਂ ਲੱਗੀਆਂ, ਪਿਛਲੇ ਪੰਦਰਾਂ ਸਾਲ ਚ ਲੱਗੀਆਂ। ਇਹਨਾਂ ਦੇ ਐਕਸੀਐਨਾਂ ਨੇ, ਇਹਨਾਂ ਦੇ ਐਕਸੀਐਨ, ਇਹਨਾਂ ਦੇ ਐਸਡੀਓ, ਇਹਨਾਂ ਦੇ ਜੀਏ ਨੇ ਪੈਸੇ ਲੈ ਲੈ ਕੇ ਇੱਥੇ ਸਾਰੀ ਇਨਕਰੋਚਮੈਂਟ ਕਰਾਈ ਹੈ ਤੇ ਅੱਜ ਲੋਕਾਂ ਦਾ ਨੁਕਸਾਨ ਕਰਨ ਦੇ ਆ ਕੇ ਤੇ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਬਣਦੀ ਹੈਗੀ ਹੈ।
ਭਾਈ ਸਿੱਧਾ ਸਾਹਮਣੇ ਵੇਖ ਕੇ ਬੋਲੀ ਯਾਰ।
ਕਿੰਨੇ ਪੈਸੇ ਲਿੱਤੇ ਜੀ?
ਸਾਰੇ ਪੈਸੇ ਲੈਂਦੇ ਨੇ, ਕੌਣ ਪੈਸੇ ਨਹੀਂ ਲੈਂਦਾ ਜੀ? ਇੱਥੇ ਤਾਂ ਤੁਸੀਂ ਇੰਪਰੂਵਮੈਂਟ ਟਰਸਟ ਦੇ ਵਿੱਚ ਕੋਈ ਕਲੀਅਰੈਂਸ ਦਾ ਸਰਟੀਫਿਕੇਟ ਲੈਣ ਜਾਓ ਜਾਂ ਆਪਣੀ ਰਜਿਸਟਰੀ ਕਰਾਉਣ ਜਾਓ, ਤਾਂ ਵੀ ਤੁਹਾਨੂੰ ਪੈਸੇ ਦੇਣੇ ਪੈਂਦੇ ਆ। ਇੰਨੇ ਥੜੇ ਲੱਗੇ, ਇਹ ਹਾਈ ਕੋਰਟ ਜਵਾਬ ਦੇ ਦੇਣਗੇ? ਲੋਕਾਂ ਦਾ ਇਹਨਾਂ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਵੇ, ਉਹਦਾ ਜਵਾਬ ਦੇ ਕਿੱਥੇ?
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਸਰ?
ਹਾਂਜੀ, ਮੈਂ ਇੱਥੋਂ ਦਾ ਰਹਿਣ ਵਾਲਾ ਜੀ।
ਤੁਹਾਡਾ ਕੀ ਕੀ ਨਾਮ ਦੱਸਿਆ? ਜੀ ਜੀ।
ਸਰ, ਕਿੰਨੇ ਕਿੰਨੇ ਪੈਸੇ ਲਿੱਤੇ ਗਏ ਜੀ ਇੱਕ ਥੜੇ ਦੇ?
ਸਰ, ਕੁਝ ਨਹੀਂ ਕਹਿ ਸਕਦੇ ਜੀ, ਜਿਹਦਾ ਜਿੱਥੇ ਵਾਹ ਚੱਲਿਆ, ਕੋਈ ਪੰਜ ਸੌ ਲੈ ਗਿਆ, ਕੋਈ ਹਜ਼ਾਰ ਲੈ ਗਿਆ, ਕੋਈ ਦਸ ਹਜ਼ਾਰ ਲੈ ਗਿਆ, ਬਸ ਇਸ ਤਰ੍ਹਾਂ ਹੀ ਚੱਲਿਆ ਜੀ।
ਕਿੰਨੇ ਕਿੰਨੇ ਗੱਜ ਆ ਸਰ ਜਗ੍ਹਾ ਮਲੀ ਹੋਈ ਲੋਕਾਂ ਨੇ ਉਧਰ ਸਾਹਮਣੇ?
ਬੜੀ ਬੜੀ ਮੱਲੀ ਭਾਜੀ, ਜਿੰਨੀ ਥੋੜਾ ਪਿੱਛੇ ਤੁਸੀਂ, ਜਿੰਨੀ ਜਿੰਨਾ ਬੰਦੇ ਦਾ ਪਲਾਟ ਹੈਗਾ ਵੇ, ਉਸ ਤੋਂ ਘੱਟੋ ਘੱਟ ਪੱਚੀ ਪਰਸੈਂਟ ਜਗ੍ਹਾ ਹਰ ਕਿਸੇ ਨੇ ਮੱਲ ਰੱਖੀ ਹੋਈ ਹੈ।
ਐਡਵੋਕੇਟ ਸਾਹਿਬ, ਸਾਹਮਣੇ ਧਿਆਨ।
ਅੱਛਾ, ਤੁਹਾਨੂੰ ਲੱਗਦਾ ਕਿ ਨਜਾਇਜ਼ ਹੈ ਕਿ ਜਾਇਜ਼ ਹੈ?
ਨਹੀਂ ਹੈਗੀ, ਨਜਾਇਜ਼ ਹੈਗੀ ਹੈ, ਪਰ ਅਗਰ ਇੱਕ ਪਹਿਲੀ ਕਾਰਵਾਈ ਤੇ ਰੋਕ ਦਿੱਤਾ ਜਾਂਦਾ
ਨਜਾਇਜ਼ ਹੈਗੀ।
ਐਡਵੋਕੇਟ ਸਾਹਿਬ, ਸਾਹਮਣੇ ਦੇਖ ਕੇ।
ਤੇ ਇੰਨੇ ਲੋਕਾਂ ਦੇ ਉੱਪਰ ਨੁਕਸਾਨ ਹੀ ਨਹੀਂ ਹੋਣਾ ਸੀਗਾ।
ਮਤਲਬ ਕਿ ਤੁਹਾਡਾ ਕਹਿਣਾ ਵਾ ਕਿ ਪ੍ਰਸ਼ਾਸਨ ਦਾ ਇਹੋ ਕਸੂਰ ਕਿ ਪਹਿਲੇ ਨਹੀਂ ਰੋਕਿਆ ਤੇ ਹੁਣ ਖਰਾਬ ਕਰਦੇ
ਬਿਲਕੁਲ ਨਹੀਂ ਰੋਕਿਆ ਤੇ ਬਾਅਦ ਚ ਬੜਾਵੇ ਦਿੱਤੇ ਇਸ ਚੀਜ਼ ਨੂੰ ਕਿ ਬਈ ਇਹ ਵੱਧਦੀ ਜਾਵੇਗੀ। ਲੋਕਾਂ ਨੇ ਇੱਕ ਦੂਜੇ ਨਾਲ ਵੇਖ ਵੇਖ ਕੇ ਵਧਾਏ। ਅੱਜ ਵੀ ਤੁਸੀਂ ਜਾਓਗੇ, ਕਈ ਪੁਲਿਸ ਵਾਲੇ ਬੜੇ ਵੱਡੇ ਵੱਡੇ ਅਫਸਰ ਹੈਗੇ ਨੇ ਜਾਂ ਕਈ ਇੰਪਰੂਵਮੈਂਟ ਦੇ, ਇਹਨਾਂ ਦੇ ਆਪਣੇ ਐਕਸੀਅਨ ਦੀ ਇੱਥੇ ਬਿਲਡਿੰਗ ਹੈਗੀ ਐਸਸੀਓ ਦੀ, ਜਿਹਦਾ ਕਿ ਪੂਰਾ ਛੱਜਾ ਹੀ ਵਧਾ ਕੇ ਰੱਖਿਆ ਹੋਇਆ। ਉਹਦੀ ਕੋਈ ਕਾਰਵਾਈ ਕਰੋਗੇ ਉੱਤੇ?
ਅੱਛਾ ਸਰ, ਈਟੀਓ ਜਿਹੜੇ ਮੰਤਰੀ ਨੇ ਉਹਨਾਂ ਦੇ ਵੀ ਘਰ ਇੱਥੇ ਆ ਤੇ ਉਹਨਾਂ ਵੱਲੋਂ ਵੀ ਕਾਫੀ ਵੱਡਾ ਉਹਨਾਂ ਨੇ।
ਈਟੀਓ ਸਾਹਿਬ ਤੇ ਚਲੋ ਹੁਣੇ ਸਾਲ ਡੇਢ ਸਾਲ ਹੋਏ ਇੱਥੇ ਆਏ, ਜਦੋਂ ਇਲੈਕਸ਼ਨ ਤੋਂ ਬਾਅਦ ਆਏ ਆ, ਉਸ ਤੋਂ ਪਹਿਲੇ ਤੇ ਆਏ ਨਹੀਂ ਸੀਗੇ। ਈਟੀਓ ਸਾਹਿਬ ਦਾ ਨਹੀਂ ਕੁਝ ਕਹਿ ਸਕਦੇ।
ਪੰਜਾਬ ਸਰਕਾਰ ਕਹਿ ਰਹੀ ਹੈ ਜੀ ਰਿਸ਼ਵਤ ਖਤਮ ਕੀਤੀ ਗਈ, ਇੱਕ ਸਾਈਡ
ਕੋਈ ਰਿਸ਼ਵਤ ਖਤਮ ਨਹੀਂ ਹੋਈ ਭਾਜੀ, ਖੁੱਲੇ ਮਹਿਕਮਿਆਂ 'ਚ ਫੀਸ ਚੱਲਦੀ ਹੈ। ਹੁਣ ਬਸ ਇਹ ਪੈਸੇ ਲੈਣ ਦਾ ਜਿਹੜਾ ਤਰੀਕਾ ਬਦਲ ਦਿੱਤਾ ਗਿਆ, ਵਿਚੋਲੀਆਂ ਦੇ ਥਰੂ ਲਿੱਤਾ ਜਾਂਦਾ ਸਾਰਾ।
ਕਿਹੜੀ ਬਿਲਡਿੰਗ ਹੈ ਜਿਹੜੀ ਅਧਿਕਾਰੀ ਤੁਸੀਂ ਯਾਰ?
ਤੁਸੀਂ ਆਪ ਜਾ ਕੇ ਦੇਖੋ ਭਾਜੀ, ਤੁਹਾਨੂੰ ਆਪਣੇ ਆਪ ਬਿਲਡਿੰਗ ਦਾ ਨਾਂ ਨਹੀਂ ਪਤਾ, ਤੁਸੀਂ ਆਪ ਦੇਖ ਲਓ ਭਾਜੀ।
ਨਾਂ ਕੀ ਬਿਲਡਿੰਗ ਦਾ? ਬਿਲਡਿੰਗ ਦਾ
ਤੁਸੀਂ ਇਹ ਦੇਖ ਲਓ ਕਿ home stay home stay Punjab government ਦੀ ਟੂਰਿਜ਼ਮ ਡਿਪਾਰਟਮੈਂਟ ਦੇ ਹੋਮ ਸਟੇ ਹੁੰਦੇ ਕੀ ਇਹ ਕਮਰਸ਼ੀਅਲ ਸਾਈਡਾਂ ਤੇ ਹੋਮ ਸਟੇ ਖੋਲ ਸਕਦੇ? ਉਹ ਸਾਹਮਣੇ ਹੋਮ ਸਟੇ ਦਾ ਬੋਰਡ ਲੱਗਾ, ਉੱਥੇ ਜਾ ਕੇ ਦੇਖ ਲਓ ਤੁਸੀਂ। ਇਹ ਇਹਨਾਂ ਦੀ ਇਹਨਾਂ ਦੀ ਮਨਜ਼ੂਰੀ ਨਾਲ ਹੀ ਹੋ ਰਿਹਾ ਨਾ।
ਠੀਕ ਹੈ।
ਕਬਜ਼ੇ ਛਡਾਉਣੇ ਆ ਇੱਥੋਂ, ਉਹਦੇ ਸੰਬੰਧੀ ਡਿਊਟੀ ਮੈਜਿਸਟ੍ਰੇਟ ਡਿਊਟੀ ਆਏ। ਜੇ ਕੋਈ ਲਾ ਐਂਡ ਆਰਡਰ ਦੀ ਸਥਿਤੀ ਹੋਊ ਤਾਂ ਪੁਲਿਸ ਨਾਲ ਮਿਲੇਗਾ।
ਪਰ ਸਰ, ਤੁਹਾਨੂੰ ਕਦੋਂ ਪਤਾ ਲੱਗਾ ਜੀ? ਤੁਹਾਨੂੰ ਕਦੋਂ ਪਤਾ? ਪਰ ਆਫੀਸਰ ਕਹਿ ਰਹੇ ਕਿ ਪਹਿਲਾਂ ਹੀ ਸਾਨੂੰ ਪਤਾ ਲੱਗਾ ਸੀ ਤੇ ਅੱਠ ਵਜੇ ਆਣ ਕੇ ਖੜੇ ਆ ਜੀ।
ਦੇਖੋ, ਮਹਿਕਮੇ ਤਾਲਮੇਲ ਤਾਂ ਉਹਨਾਂ ਨਹੀਂ ਕਰਨਾ ਤੇ ਜੀ ਮਹਿਕਮਾ ਸੰਬੰਧਿਤ ਮਹਿਕਮੇ ਤਾਲਮੇਲ ਕਰਨਾ, ਜੋ ਤਾਲਮੇਲ
ਜੀ
ਸਾਹਮਣੇ ਦੇਖੋ
ਇੱਧਰ ਦੇਖ ਕੇ।
ਸਰ, ਲੋਕਾਂ ਵੱਲੋਂ ਕੋਆਪਰੇਟ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ? ਕਿਉਂਕਿ ਲੋਕ ਲੜਦੇ ਨਜ਼ਰ ਆ ਰਹੇ ਆ ਕਿ ਨਹੀਂ ਢਾਣ ਦੇਵਾਂਗੇ, ਉਹਦੇ ਵਾਸਤੇ ਕਿਸ ਤਰ੍ਹਾਂ ਆਪਾਂ ਹੈਂਡਲ ਕਰਾਂਗੇ?
ਇਹ ਸਾਰੀ ਕਾਰਵਾਈ ਟਰਸਟ ਵੱਲੋਂ ਸਟਾਰਟ ਹੋਣੀ ਹੈ ਜੀ। ਜੇ ਅਸੀਂ ਕੋਈ ਲਾ ਐਂਡ ਆਰਡਰ
ਇੰਨੀ ਇਨਕਰੋਚਮੈਂਟ ਹੋਈ ਕਿਵੇਂ?
ਸਰ, ਇੱਕ ਮਿੰਟ, ਤੁਸੀਂ ਇਹਨਾਂ ਨੂੰ ਬੋਲਣ ਤੋਂ ਪਹਿਲਾਂ।
ਲਾ ਐਂਡ ਆਰਡਰ ਜੀ ਕੋਈ ਸਥਿਤੀ ਪੈਦਾ ਹੋਊ ਤਾਂ ਉਹਦੇ ਸੰਬੰਧ ਵਿੱਚ ਮੈਂ ਡਿਊਟੀ ਮੈਜਿਸਟ੍ਰੇਟ।
ਜੇ ਕੋਈ ਅੜਚਨ ਆਉਂਦੀ ਕਿ ਅੱਜ ਆਪਾਂ ਕਲੀਅਰ ਕਰਕੇ ਹੀ ਜਾਵਾਂਗੇ ਜਾਂ ਫਿਰ ਕੋਈ
ਸਰ, ਸਾਹਮਣੇ ਦੇਖ ਕੇ।
ਸਰ, ਤੁਹਾਨੂੰ ਆਰਡਰ ਕਿੰਨੇ ਵਜੇ ਮਿਲਿਆ ਜਿਹੜੇ ਤੁਸੀਂ ਦੱਸ ਰਹੇ ਸੀ ਆਹ ਜਿਹੜੇ ਤੁਹਾਨੂੰ ਆਰਡਰ
ਅੱਜ ਸਵੇਰੇ ਮੈਨੂੰ ਪਤਾ ਲੱਗਿਆ ਜੀ।
ਕਿੰਨੇ ਵਜੇ ਕਿੰਨੇ ਵਜੇ ਟਾਈਮ?
ਸਵੇਰੇ ਨਹੀਂ ਆਰਡਰ ਤੁਹਾਨੂੰ ਅੱਜ ਆਇਆ?
ਸਾਢੇ ਨੌ ਵਜੇ ਉੱਥੇ ਦਫ਼ਤਰ 'ਚ ਕੰਮ ਸੀ, ਮੈਂ ਉੱਥੇ ਇੱਥੇ ਆ ਗਿਆ ਜੀ।
ਉਹ ਕਹਿੰਦਾ ਨੌ ਵਜੇ ਦਾ ਟਾਈਮ ਦਿੱਤਾ ਸੀ।
ਚਲੋ, ਉਹ ਕਦੋਂ ਟਾਈਮ ਮਿਲਿਆ ਅੱਜ ਦੀ ਡੇਟ ਹੁੰਦੀ ਹੈ, ਇਹ ਕੋਈ ਟਾਈਮ ਥੋੜਾ, ਕੋਈ ਦਫ਼ਤਰ 'ਚ ਹੋਰ ਵੀ ਕੰਮ ਹੈ, ਤਹਿਸੀਲਦਾਰ ਨੂੰ ਕੋਈ ਇੱਕ ਕੰਮ ਹੈ।
ਸਰ, ਉਹ ਕਹਿ ਰਹੇ
ਬਿਲਕੁਲ ਬਿਲਕੁਲ, ਚਲੋ ਠੀਕ ਹੈ।
Thank you.
ਲੋਕਾਂ ਨੇ ਇੱਕ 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 ਮੀਟਰ ਇੱਕ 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 ਮੀਟਰ ਦੀ ਕੰਕਰੀਟ ਪਾ ਕੇ, ਗ੍ਰਨਾਈਟ ਲਗਾ ਕੇ ਲੋਕਾਂ ਨੇ ਰੋਡ ਦੇ ਉੱਤੇ ਇਨਕਰੋਚਮੈਂਟ ਕੀਤੀ ਹੈ ਐਂਡ you are telling ਕਿ ਮੈਨੂਅਲ ਲੇਬਰ ਨਾਲ ਰਿਮੂਵ ਹੋ ਜਾਏਗੀ।
Who can make the this ਨਹੀਂ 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 ਸਰ, ਠੀਕ ਹੈ, ਚਲੋ।
Why we should do that?
Sir, ਮੈਂ ਤੁਹਾਨੂੰ ਕੀ ਕਹਿ ਰਿਹਾ ਕਹਿ ਰਿਹਾ ਕਿ ਚਲੋ ਇੰਕਰੋਚਮੈਂਟ ਜਿਹੜੀ ਹੋਈ ਹੈ, ਠੀਕ ਹੈ।
ਨਹੀਂ, ਜਿਹੜੀ ਇਨਕਰੋਚਮੈਂਟ ਕੀ ਹੋਈ ਹੈ, ਉਸ ਇਨਕਰੋਚਮੈਂਟ ਦਾ ਤਾਂ ਅਸੀਂ ਕੰਪਲਾਈਂਸ ਕਰਨਾ ਹੈ।
ਸਰ, ਤੁਸੀਂ ਅੰਡਰਸਟੈਂਡ ਹੈ that has been done in one day.
ਅਸੀਂ ਬਾ- ਅਸੀਂ-
That has been started for the five years, ਹੈ ਨਾ? ਪੰਜ ਸਾਲ ਹੋ ਗਏ।
ਤੇ ਕੋਰਟ- ਅਸੀਂ ਕੋਰਟ ਦੇ ਵਿੱਚ ਇਹ ਵੀ- ਇਹ ਵੀ ਦੇ ਰਹੇ ਹਾਂ।
ਮੈਂ understand ਹੈ, ਪਰ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਐਜ਼ ਰੈਜ਼ੀਡੈਂਸ਼ੀਅਲ ਕਿ ਇਸ ਚੀਜ਼ ਨੂੰ ਆਪਾਂ ਬੜੇ ਸਮੂਥਲੀ ਨਹੀਂ Sir, this is you are doing like violence.
ਅਸੀਂ ਇਹ ਵੀ ਦੇ ਰਹੇ ਹਾਂ। ਅਸੀਂ- ਅਸੀਂ smoothly ਹੀ- ਅਸੀਂ smoothly ਹੀ ਕਰਾਂਗੇ। At the- ਨਹੀਂ, ਨਹੀਂ।
one hundred and one percent. You are bringing like ten J C B into ਜਿਸ ਤੁਹਾਡਾ ਇੱਕ ਨੋਟਿਸ ਆਇਆ।
ਤੁਹਾਡਾ ਤੁਹਾਡਾ ਨਾਮ ਦੱਸ ਕੀ ਹੈ? ਜੀ?
ਸਰ, ਮੇਰਾ ਨਾਮ ਸਿਮਰਨਪਾਲ ਸਿੰਘ ਆਹਲੂਵਾਲੀਆ।
ਤੁਹਾਡਾ ਨੰਬਰ ਦੱਸੋ।
ਮੇਰਾ ਦੱਸਾਂ ਵੀਹ ਛੇ ਸੌ ਵੀਹ ਵੀਹ ਛੇ ਸੌ।
ਨੰਬਰ ਇਹਨੂੰ ਨੋਟ ਕਰ ਲਓ ਯਾਰ।
ਦੱਸੋ।
ਆਪਾਂ ਹਾਲੇ ਇੱਥੇ ਔਨ ਸਾਈਟ ਹੈਗੇ ਆ, ਡਿਊਟੀ ਮੈਜਿਸਟ੍ਰੇਟ ਨਹੀਂ ਆਏ, ਪੁਲਿਸ ਨਹੀਂ ਆਏ, and he just obstructing and saying ਕਿ ਵੀ
No, no, I'm just saying-
ਨਹੀਂ ਨਹੀਂ,
ਅਸੀਂ ਵਾਇਲੈਂਸ ਕਰ ਰਹੇ
I'm just telling Exactly.
We are we too are supporting him.
I was just telling you, it has been done by very smoothly, sir.
ਮਤਲਬ ਇਹ ਕੋਈ terrorism affected area ਹੈ ਜੀ।
Listen, I'm, I'm like your son. I'm like your son.
ਨਹੀਂ ਨਹੀਂ, ਬੇਟਾ, ਇੱਕ ਮਿੰਟ।
ਪੈਸੇ ਖਰਚ ਕੀਤੇ ਆ। ਕਰੋੜਾਂ ਰੁਪਏ ਖਰਚ ਕੀਤੇ ਲੋਕਾਂ ਨੇ।
ਆਉਣ ਨਾਲ ਤਾਂ ਨਹੀਂ ਹੋ ਗਿਆ ਨਾ?
ਇਫੈਕਟਡ ਏਰੀਆ ਨਹੀਂ ਨਹੀਂ ਨਹੀਂ, ਤੁਸੀਂ ਇਸ ਤਰ੍ਹਾਂ ਲੈ ਆਏ ਹੋ ਐਡੀ
ਇਹ ਮੈਨੂਅਲ ਲੇਬਰ ਨਾਲ ਤੁਸੀਂ ਕਿਸ ਉਹਦੇ ਵਿੱਚ ਜਿਹੜੀ ਐਨੀ ਚਾਰ ਸੌ ਏਕੜ ਦੀ ਕਲੋਨੀ ਦੇ ਵਿੱਚ
ਨਹੀਂ ਨਹੀਂ, ਇੱਕ ਮਿੰਟ ਬੇਟਾ, ਮੇਰੀ ਗੱਲ ਸੁਣੋ। ਜਿਹੜੇ ਤੁਹਾਡੇ ਕੰਮ ਆ, ਉਹ ਤਾਂ ਤੁਸੀਂ ਕਰਦੇ ਨਹੀਂ, ਠੀਕ ਹੈ? ਮੇਨਟੇਨੈਂਸ ਤੁਹਾਡੇ ਕੋਲ ਹੋ ਪਾ ਨਹੀਂ ਰਹੀ।
ਪਾਰਕ
ਪਰ ਤੁਹਾਡੇ ਤੁਹਾਡੇ ਨਹੀਂ ਹੈਗੇ। ਬਾਗ ਜਿਹੜੇ ਬਣੇ ਨੇ, ਉਹਨਾਂ ਨੂੰ ਸਾਰਿਆਂ ਨੇ ਲੁੱਟ ਕੇ ਲੈ ਗਏ।
ਸਟਰੀਟ ਲਾਈਟਾਂ ਤੁਸੀਂ ਮੇਨਟੇਨ ਨਹੀਂ ਕਰ ਪਾ ਰਹੇ।
ਨਹੀਂ, ਉਹ ਸਾਰੀ ਚੀਜ਼ਾਂ ਕੱਲ੍ਹ ਵੀ ਕੱਲ੍ਹ ਵੀ resident
ਨਹੀਂ ਨਹੀਂ ਸਾਰੇ ਵਾਸਤੇ ਨਹੀਂ। ਤੇ ਜੇ ਮੇਰੀ ਗੱਲ ਸੁਣੋ, ਇੱਕ minute, no, listen to me, ਇੱਕ minute.
Here's the media, let them let them take to the park.
He is S C.
Yeah, let them take to the Let them take to the park.
S C ਸਾਹਿਬ, ਗੱਲ ਸੁਣੋ। ਇੱਕ ਮਿੰਟ, ਇੱਕ ਮਿੰਟ ਬੇਟਾ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਇਹ ਜਿਹੜੀ ਗ੍ਰੀਨ ਬੈਲਟ ਹੈਗੀ ਆ, ਇਹਨੂੰ ਕਿੰਨੇ ਮੇਨਟੇਨ ਕਰਨਾ? ਤੁਸੀਂ? ਹਾਂਜੀ। ਤੁਸੀਂ ਉੱਥੇ ਗ੍ਰਾਸ, ਗ੍ਰੀਨ ਗ੍ਰਾਸ ਉੱਗੀ ਆ, ਕਾਂਗਰਸ ਗ੍ਰਾਸ ਉੱਗੀ ਆ, ਜਿਹਦੇ ਕਰਕੇ ਹੈਲਥ ਹੈਜ਼ਰਡ ਹੈ। ਤੇ ਜੇ ਕੋਠੀਆਂ ਵਾਲਿਆਂ ਨੇ ਉਹਦੇ ਉੱਤੇ ਆਪਣਾ ਉਹ ਬਾਗ ਉਹਨਾਂ ਉਹਨਾਂ ਕਰ ਲਿਆ, ਕੀ ਹਾਰਮ ਹੈ ਜੀ ਉਹਦੇ ਵਿੱਚ? ਤੁਸੀਂ ਮੇਨਟੇਨ ਨਾ ਕਰ ਪਾਓ, ਦੂਜੇ ਨੂੰ ਕਰਨਾ ਜੋ ਇੱਕ ਮਿੰਟ, ਇੱਕ ਮਿੰਟ।
ਬੜਾ ਬੁਰਾ ਹਾਲ ਜੀ ਇੱਥੇ।
ਅਸੀਂ ਕਰਾਂਗੇ।
ਇੱਕ ਮਿੰਟ ਠਹਿਰੋ, ਮੇਰੀ ਗੱਲ ਸੁਣੋ, ਤੁਸੀਂ ਕੀ ਕਰਦੇ ਪਏ ਹੋ? ਅਸੀਂ ਇੰਨੇ ਸਾਲਾਂ ਤੋਂ ਦੇਖਦੇ ਪਏ।
ਗਟਰਾਂ ਦੇ ਢੱਕਣ ਨਹੀਂ ਲੱਗੇ ਹੋਏ।
ਇੱਕ ਮਿੰਟ, ਇੱਕ ਮਿੰਟ ਸੁਣੋ ਬੇਟਾ, ਇੱਕ
ਗਟਰਾਂ ਦੇ ਢੱਕਣ ਨਹੀਂ ਲੱਗੇ ਇੱਥੇ।
ਮੇਰੀ ਇੱਕ ਮਿੰਟ ਗੱਲ ਦਾ ਜਵਾਬ ਦਿਓ ਤੁਸੀਂ।
ਸੱਤ ਏਕੜ ਪਾਰਕ 'ਚ ਪੰਜ ਕਰੋੜ ਰੁਪਏ ਖਾ ਗਏ।
ਉਹ ਯਾਰ,
ਕਰੋੜਾਂ ਰੁਪਏ ਖਰਚ ਕਰਕੇ ਫੁੱਦੂ ਬਣਾਇਆ ਸਾਡੇ ਲੋਕਾਂ ਨੂੰ, ਕਰੋੜਾਂ ਰੁਪਏ ਖਰਚ ਕਰਕੇ, ਕਰੋੜਾਂ ਰੁਪਏ ਖਰਚ ਕਰਕੇ ਫੁੱਦੂ ਬਣਾਇਆ।
ਹੀ ਹੀ ਉਹ ਬੇਟਾ, he is threatening you. Number note ਕਰੋ। ਉਹ ਕਿੱਥੇ ਗਏ ਨੇ ਯਾਰ? ਨੋਟ ਕਰੋ ਤੁਸੀਂ, ਮੇਰੀ ਗੱਲ ਸੁਣੋ। He is threat. ਉਹ ਠਹਿਰੋ, ਠਹਿਰੋ, ਠਹਿਰੋ ਯਾਰ, ਗੱਲ ਉਹ ਇੱਕ ਮਿੰਟ ਗੱਲ ਕਰਨ ਦਿਓ। ਉਹ ਬੇਟਾ, ਇੱਕ ਮਿੰਟ ਯਾਰ, ਗੱਲ ਤੇ ਤੂੰ ਕੀਤੀ ਹੈ ਨਾ, ਤੂੰ ਕੀਤੀ ਹੈ ਨਾ ਗੱਲ।
ਕਾਰਵਾਈ ਨੂੰ
ਇੱਕ ਮਿੰਟ ਰੁਕ ਜਾ, ਮੈਨੂੰ ਤੁਸੀਂ ਇੱਕ ਗੱਲ ਦੱਸੋ।
ਤੁਸੀਂ ਸਾਡੀ ਕਾਰਵਾਈ ਆਬਸਟਰਕਟ ਨਾ ਕਰੋ।
ਨਹੀਂ ਨਹੀਂ, ਅਸੀਂ ਆਬਸਟਰਕਟ ਨਹੀਂ ਕਰ ਰਹੇ।
ਕਾਰਵਾਈ ਤੋੜੋ ਤੁਸੀਂ, ਸਾਰਾ ਨਿਊ ਅੰਮ੍ਰਿਤਸਰ ਤੋੜ ਦਿਓ।
ਸਾਰਿਆਂ ਨੂੰ ਇੱਕ ਟਾਈਮ ਇੱਕ ਡੇਟ ਦਿਓ ਅਗਲੇ ਨੂੰ, ਸਾਰੇ ਕਰ ਲੈਣ।
ਕਿੰਨੀ ਕਰੀ ਗੱਲ ਹੈਗੀ ਹੈ। ਤੁਸੀਂ ਸਾਰਾ ਨਿਊ ਅੰਮ੍ਰਿਤਸਰ ਤੋੜ ਦਿਓ।
ਉਹ ਇੱਕ ਮਿੰਟ ਠਹਿਰ ਜਾਓ ਯਾਰ। ਆਬਸਟਰਕਟ ਤਾਂ ਹੁੰਦਾ ਕਿ ਅਸੀਂ ਤੁਹਾਡੇ ਅੱਗੇ ਖੜੇ ਹੋ ਗਏ ਹੋਏ ਹਾਂ, ਅਸੀਂ ਤਾਂ ਤੁਹਾਡੇ ਨਾਲ ਗੱਲ ਕਰਨੇ ਪਏ ਹਾਂ।
ਤੁਸੀਂ ਗੱਲ ਕਰ ਰਹੇ ਹੋ ਤੇ ਫਿਰ ਉਹੀ ਚੀਜ਼ ਮੈਂ ਤੁਹਾਨੂੰ
ਨਹੀਂ ਨਹੀਂ, ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀਆਂ ਡਿਊਟੀਆਂ ਕੰਪਲਾਈ ਕਰਦੇ ਪਏ ਹੋ?
ਅਸੀਂ ਕਰਾਂਗੇ।
ਜੇ ਮੇਰੀ ਗੱਲ ਕੁਝ ਨਹੀਂ ਕਰਦੇ ਪਏ ਤੁਸੀਂ। ਗੱਲ ਸੁਣੋ, ਜੇ ਕਿਸੇ ਨੇ ਹਜ਼ਾਰਾਂ ਰੁਪਏ ਲਾ ਕੇ ਪਲਾਂਟ ਲਗਾਏ, ਉਹਨਾਂ 'ਚ ਸਟ੍ਰੇ ਐਨੀਮਲ ਵੜ ਰਹੇ ਆ, ਅੱਛਾ, ਉਹਨੂੰ ਕਰਨ ਵਾਸਤੇ ਫੈਂਸਿੰਗ ਕਰ ਲਈ। ਤੁਸੀਂ ਕਹਿੰਦੇ ਸੀ ਫੈਂਸਿੰਗ ਗਲਤ ਕਰ ਦਿੱਤੀ।
ਫੈਂਸਿੰਗ ਨਹੀਂ ਹੈਗੀ।
ਹਾਂ, ਨਹੀਂ, ਹੋਰ ਕੀ ਹੈ?
ਫੈਂਸਿੰਗ ਨਹੀਂ ਹੈਗੀ। ਘਰਾਂ ਦੇ ਵਿੱਚ ਬੁਲਾਇਆ।
ਤੁਹਾਡੇ ਇੱਥੇ ਰੋਜ਼ ਤੁਹਾਡੇ ਐਕਸੀਅਨ ਨੂੰ ਐਸਸੀ ਸਾਹਿਬ ਐਸਸੀ ਸਾਹਿਬ, ਤੁਹਾਡੇ ਬੇਟਾ, ਇੱਕ ਮਿੰਟ।
ਸਰ, ਥੋੜਾ ਉਹਦੇ ਟਾਈਮ ਦਿਓ, ਕਾਰਵਾਈ ਨਾ ਕਰੋ। ਕਿ ਲੋਕੀ ਦੁਨੀਆ ਅੰਮ੍ਰਿਤਸਰ ਚ ਬਾ- ਦੁਬਾਰਾ ਕੋਠੀ ਨਾ ਬਣਾ
ਨਹੀਂ, ਉਹ ਗੱਲ ਸੁਣੋ, ਇੱਕ ਪਾਸੇ ਜਦੋਂ ਕਲੋਨੀਆਂ ਬਣਾਉਂਦੇ ਨੇ, ਇੱਕ ਪਾਸੇ ਜਦੋਂ ਕਲੈਕਸ਼ਨ ਜਦੋਂ ਤੁਸੀਂ ਕਲੋਨੀਆਂ ਬਣਾਉਂਦੇ ਹੋ, ਤੁਸੀਂ ਅਟਰੈਕਟ ਕਰਦੇ ਹੋ, ਇਹ ਤੁਹਾਨੂੰ ਗ੍ਰੀਨ ਬੈਲਟ ਦਿੱਤੀ ਜਾਏਗੀ, ਉਹ ਕੀਤਾ ਜਾਏਗਾ।
ਚੌਦਾਂ ਤਰੀਕ ਤੋਂ ਅਸੀਂ announcement ਕਰ ਰਹੇ ਹਾਂ। ਅਨਾਉਂਸਮੈਂਟ ਕਰ ਰਹੇ ਹਾਂ।
ਨਹੀਂ ਕਰਦੇ ਪਏ ਹੋ ਤਾਂ ਸਾਰਿਆਂ ਨੇ ਰਿਮੂਵ ਤੇ ਕਰ ਦਿੱਤੀ ਹੈ।
ਫਿਰ ਇਹ ਕਿਉਂ ਕਹਿ ਰਹੇ
ਰਿਮੂਵ ਤੇ ਕਰ ਦਿੱਤੀ ਹੈ। ਨਹੀਂ ਨਹੀਂ,
ਸਰ, ਮੈਂ ਬਾਹਰ ਗਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਹੈ, ਮੈਂ ਆਇਆ ਪਤਾ ਲੱਗਾ ਸਾਨੂੰ।
ਐਸਸੀ ਸਾਹਿਬ,
ਮੈਂ ਬਾਹਰ ਸੀ, ਮੈਨੂੰ ਅੱਜ ਪਤਾ ਲੱਗਾ ਕਿ ਇਸ ਤਰ੍ਹਾਂ। ਮੈਂ ਉਹਨੂੰ ਕਿਹਾ, ਭਾਜੀ, ਹੁਣ ਦੋ ਤਿੰਨ ਦਿਨ ਦਿਓ, ਅਸੀਂ ਕਰ ਦਿੰਦੇ ਹਾਂ।
ਅਸੀਂ ਖੜੇ
ਇਹ 'ਚ ਕਿਹੜਾ ਆਪਾਂ ਕੋਈ ਕਮਰਾ ਪਾਇਆ ਉੱਥੇ ਵੀ ਜਿਹੜਾ ਆਪਾਂ ਕਮਰਾ ਢਾਣਾ ਵਾ।
ਨਹੀਂ, ਉਹ ਤਾਂ ਹੋ ਰਿਹਾ ਹੈ। ਉਹ ਕਰਤਾ ਕਰਤਾ।
ਤੁਸੀਂ ਹਾਲੇ ਵੀ ਇਸ ਰੋਡ
ਚਲੋ ਕੁਝ ਹੋਣਗੇ, ਕੁਝ ਹੋਣਗੇ।
ਸਰ, ਇੱਕ ਸਰ, ਤੁਸੀਂ ਦੇਖੋ, ਤੁਸੀਂ ਵੀ ਸਹਿਬੇ ਹੈਸੀਅਤ, ਸੁਣੋ, ਤੁਸੀਂ ਵੀ ਸਹਿਬੇ ਹੈਸੀਅਤ ਆਦਮੀ ਹੋ, ਟਾਈਮ ਦਿਓ।
ਤੁਹਾਡੇ ਯਾਰ, ਗੱਲ ਸੁਣੋ ਇੱਕ ਟਾਈਮ ਨਹੀਂ, ਟਾਈਮ ਦੇ ਤੋਂ ਮੈਨੂੰ ਗੱਲ ਦੱਸੋ, ਤੁਹਾਡੇ ਲੋਕਾਂ
ਪੰਜ ਸੱਤ ਕਲੀਅਰ। ਸਰ, ਮੈਂ ਬਾਹਰ ਸੀ, ਮੈਂ ਉਹ ਦੇਖੀ
ਤੁਹਾਨੂੰ ਫੋਟੋਆਂ ਖਿੱਚ ਖਿੱਚ ਕੇ
ਇੱਕ ਮਿੰਟ, ਇਸ ਤਰ੍ਹਾਂ ਰੌਲਾ ਪਾਉਣਾ
ਨਹੀਂ, ਰੌਲਾ ਨਹੀਂ ਪਾ ਰਹੇ। ਹਾਂ, ਦੱਸੋ, ਬੋਲੋ, ਹਾਂ ਬੋਲੋ।
ਤੁਹਾਨੂੰ ਨਕਸ਼ੇ ਦੇ ਪਲਾਨ ਦੇ ਵਿੱਚ ਪਾਸ ਕਰਕੇ ਦਿੱਤਾ ਜਾਂਦਾ ਕਿ ਤੁਸੀਂ ਰੇਨ ਹਾਰਵੈਸਟਰ ਬਣਾਉਣਾ ਹੈ।
ਅੱਛਾ ਜੀ।
ਦਿੱਤਾ ਜਾਂਦਾ। ਤੁਸੀਂ ਦੱਸੋ ਕਿੰਨੀਆਂ ਕੋਠੀਆਂ ਨੇ ਬਣਾਇਆ ਅੱਜ ਤੱਕ?
ਨਹੀਂ ਨਹੀਂ, ਤੇ ਤੁਸੀਂ ਨਹੀਂ ਕੀਤਾ। ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ, ਇੱਥੇ ਸੀਵਰੇਜ ਪਲਾਂਟ ਇੰਨੇ ਸਾਲ ਤੁਸੀਂ ਸੀਵਰੇਜ ਪਲਾਂਟ ਨਹੀਂ ਬਣਾ ਤੁਸੀਂ ਇਸ ਕਲੋਨੀ ਨੂੰ ਸੀਵਰੇਜ ਨਹੀਂ ਦੇ ਸਕਦੇ ਯਾਰ।
ਇਹ ਗੱਲ ਥੋੜੀ ਸਕਦੇ। ਅਸੀਂ ਨਹੀਂ ਕਰ ਆਪਣੇ ਲੈਵਲ ਤੇ ਕੁਝ ਨਹੀਂ ਕਰਨਾ।
ਨਹੀਂ ਨਹੀਂ, ਤੁਸੀਂ ਹੁਣ ਇੱਕ ਉਹ ਆ ਗਿਆ ਕੋਰਟ ਦਾ ਆਰਡਰ।
ਇਹਨਾਂ ਨੇ ਕਿਹਾ ਕਿ ਗ੍ਰੀਨ ਹਾਰਵੈਸਟਿੰਗ ਲਈ ਆਪਾਂ ਜਗ੍ਹਾ ਦਿੱਤੀ ਹੋਈ ਹੈ ਔਨ the camera ਤੇ ਜਿੰਨਾ ਬੰਦੇ ਨੇ ਗ੍ਰੀਨ ਹਾਰਵੈਸਟਿੰਗ ਕੀਤੀ ਹੋਈ ਹੈ।
ਦੇਖੋ ਯਾਰ, ਤੁਸੀਂ ਕਰੋ ਯਾਰ ਨੋਟ ਸਾਰਾ, ਦੱਸੋ ਇਹਨਾਂ ਨੇ ਜਾਤੀ ਜਾਤੀ ਕੀਤੀ ਜਾ ਰਹੀ ਹੈ।
ਕਲੋਨੀ ਨਾਲ ਜਾਤੀ ਕੀਤੀ ਜਾ ਰਹੀ ਹੈ। ਕਮਾਲ ਹੈ, ਕੋਈ ਇਨਕਰੋਚਮੈਂਟ ਨਹੀਂ ਗਲਤ ਗੱਲ ਹੈ, ਗਲਤ ਗੱਲ ਹੈ। ਜਿਹੜਾ ਤੁਹਾਡਾ ਕੰਮ ਹੈ, ਤੁਸੀਂ ਕਰਦੇ ਹੀ ਨਹੀਂ।
ਇਹ ਬਾਰਾਂ ਦਸੰਬਰ ਦੋ ਹਜ਼ਾਰ ਬਾਈ ਦੀ ਜੇਈ ਜਸਵੀਰ ਸਿੰਘ ਜੀ ਨੂੰ ਫੋਟੋ ਪਾਈ ਜੇ। ਇਹ ਅੱਜ ਵਾ ਸੇਮ ਸਰ ਉੱਥੇ ਜਾਓਗੇ।
ਉਹ ਯਾਰ ਮੈਂ ਪਾਈ, ਮੈਂ
Show to the camera.
ਮੈਂ ਤੁਹਾਨੂੰ ਦੱਸਣਾ ਹੈ। ਉਹ ਮੈਂ ਹਮੇਸ਼ਾ ਪਾਈਆਂ, ਮੈਂ ਤੁਹਾਨੂੰ ਦੱਸਣਾ, ਲਓ ਠਹਿਰੋ, ਮੈਂ ਰੋਜ਼ ਪੜ੍ਹਨਾ ਇਹਨਾਂ ਨੂੰ। ਚਲੋ ਮੈਂ ਇੱਕ ਮਿੰਟ ਆਪਣਾ ਕੈਮਰਾ
ਐਵਰੀਬਾਡੀ
ਨਹੀਂ ਨਹੀਂ, ਮੈਂ ਦੱਸਣਾ
ਥੋੜਾ ਸਾਰਿਆਂ ਨੂੰ ਕੋਆਪਰੇਟ ਕਰੋ, ਟਾਈਮ ਦੇ ਦਿਓ ਸਾਰਿਆਂ ਨੂੰ ਇੱਧਰ।
ਇਹਨਾਂ ਦੇ ਤਲਵਾਰ ਨੂੰ ਪਾਈਆਂ।
ਸਾਰਾ ਕੁਝ ਹੋ ਜਾਏਗਾ।
ਮੈਸੇਜ
ਟਾਈਮ ਦਿੱਤਾ। ਦੇਖੋ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਇੱਕ ਮਿੰਟ।
ਜੀ ਜੀ
ਆਮ ਰਿਕੁਐਸਟਿੰਗ
ਤੁਸੀਂ ਤੋੜੋ ਭਾਈ ਸਾਹਿਬ, ਤੋੜੋ, ਬਹੁਤ ਵਧੀਆ ਕਰੋਗੇ, ਅੱਛੀ ਗੱਲ।
ਤੁਸੀਂ ਜਿਹੜਾ ਹੈਗਾ ਨਾ, ਚੌਦਾਂ ਤਰੀਕ ਤੋਂ ਤੁਹਾਨੂੰ ਅਨਾਉਂਸ
ਸਰ, ਮੈਂ ਆਇਆ ਆਊਟ ਆਫ ਸਿਟੀ ਸੀ, ਕੋਈ ਕੋਈ ਬੰਦਾ ਬਾਹਰ ਆ, ਕੁਛ ਆ ਘਰ ਦਾ ਮੈਂਬਰ ਤੇ ਉਹ ਆਹ ਉਹੀ ਮੈਂ ਕਹਿ ਰਿਹਾ।
ਨਹੀਂ ਨਹੀਂ, ਉਹ ਯਾਰ ਇਕੱਲੇ ਦੀ ਗੱਲ ਥੋੜ੍ਹੀ ਹੈ।
ਮੈਂ ਕਰ ਲਾ ਮੈਂ ਇਕੱਲੇ ਦੀ ਗੱਲ ਮੈਂ ਉਹ ਕਹਿ ਰਿਹਾ।
ਗੱਲ ਹੈਗੀ ਹੈ ਜਿਹੜਾ ਇਹਨਾਂ ਦਾ
ਤੁਸੀਂ ਗੱਲ ਪਤਾ ਕੀ ਹੈ, ਇਹ ਕਹਿ ਰਹੇ ਨੇ ਕਿ ਵੀ ਦਸ ਬੰਦੇ ਇਕੱਠੇ ਹੋ ਕੇ ਵੀ ਇਸ
ਨਹੀਂ ਨਹੀਂ ਨਹੀਂ, ਕੁਛ ਨਹੀਂ ਇਹੋ ਜਿਹਾ ਕੋਈ ਨਹੀਂ। ਦਸ ਬੰਦੇ ਕੀ, ਪੰਜਾਹ ਬੰਦੇ
ਤੁਸੀਂ ਕਰੋ, ਤੁਸੀਂ ਲੈ ਆਇਓ, ਤੁਸੀਂ ਕਰੋ।
ਅਸੀਂ ਸਰ ਤੁਹਾਡੇ ਮੁਤਾਬਕ ਚੱਲਣਾ, ਉਹ ਨਾ ਗੱਲ ਸਮਝੋ।
ਮੇਰੀ ਗੱਲ ਹੈ।
ਮਤਲਬ ਕਰਨ ਦਾ ਇੱਕ ਟਾਈਮ ਦਿਓ ਕਿ ਭਾਜੀ ਤੁਸੀਂ ਕਲੀਅਰ ਕਰ ਲਓ ਪੰਜ ਸੱਤ ਦਿਨ ਜਿੱਥੇ ਬਸ।
ਸਾਡੇ ਨਾਲ ਕਰਨ ਬਜਾਏ ਆਪਣਾ ਕੰਮ ਕਰੋ।
ਬਿਲਕੁਲ ਸਹੀ।
ਚਾਲੂ ਕਰੋ, ਮੈਂ ਤੁਹਾਨੂੰ ਸੁਜੈਸਟ ਕਰਦਾ।
ਨਹੀਂ ਸਰ, ਆਹ ਜਿਹੜਾ ਮਾਹੌਲ ਬਣਾਉਂਦੇ ਨਾ ਆਪਾਂ, ਇਹ ਠੀਕ ਨਹੀਂ।
ਭਾਈ ਸਾਹਿਬ, ਸ਼ੁਰੂ ਕਰੋ ਯਾਰ।
ਇਹ ਮਾਹੌਲ ਜਿਹੜਾ ਬਣਾਉਂਦੇ ਨਾ, ਉਹ ਨਹੀਂ ਠੀਕ ਬਣਾਓ। ਆਪਾਂ ਜੀਐਸਬੀ ਲੈਣੀ ਆ, ਆਪਾਂ ਕਰੋੜਾਂ ਰੁਪਏ ਖਰਚ ਕੇ ਚੀਜ਼ ਲਿੱਤੀ ਆ, ਕੋਈ ਭੈਣ ਚੋ ਕਿਸੇ ਕੋ ਖੋ ਕੇ ਤੇ ਨਹੀਂ ਲਿੱਤੀ ਚੀਜ਼, ਖੋ ਕੇ ਲਿੱਤੀ?
ਇਸ ਕਰਕੇ ਅਸੀਂ
ਦੱਸੋ, ਰਜਿਸਟਰੀ ਦੇ ਵਿੱਚ ਉਦੋਂ ਤੁਸੀਂ ਕੋਈ ਫਾਈਨਲ ਨਹੀਂ ਕੀਤਾ। ਦਸ ਸਾਲ ਪਹਿਲੇ ਸਾਰਿਆਂ ਦੀ ਗ੍ਰਿਲ ਲੱਗੀ ਹੋਈ ਟੋਟਲ। ਜਦੋਂ ਅਸੀਂ ਨਿਊ ਅੰਮ੍ਰਿਤਸਰ ਆਏ, ਸਾਰਿਆਂ ਦੀ ਗ੍ਰਿਲ ਲੱਗੀ ਹੋਈ। ਅੱਜ ਨਵੀਂ ਗੱਲ ਕਰਦੇ ਪਏ।
ਇਹਨਾਂ ਦੇ ਤਲਵਾਰ ਨੂੰ ਮੈਂ ਲਿਖ ਲਿਖ ਕੇ ਪਾਉਣਾ ਕਿ ਐਨ ਸਪੀਡ ਲੈਣੀ ਚਾਹੀਦੀ। ਕਹਿੰਦਾ ਅੱਗੋਂ ਪਤਾ ਕੀ ਹੈ, ਫੋਟੋ ਖਿੱਚ ਕੇ ਪਾਓ। ਅੱਛਾ, ਫੋਟੋਆਂ ਪਾਈਆਂ, ਫੰਡ ਨਹੀਂ ਹੈ ਤੇ ਇਹਦਾ ਮਤਲਬ ਉਜਾੜਨਾ ਜੋ ਕਿਸੇ ਨੇ ਬਣਾਇਆ ਉਹਨੂੰ ਉਜਾੜਨਾ। ਇਹ ਦੇਖੋ।
ਨਹੀਂ, ਜਿੰਨਾ ਕੋ ਟੈਂਡਰ ਹੈ, ਉਹ ਸਰ ਚਲੇ ਗਏ ਨੇ, ਉਹ ਠੀਕ ਨਹੀਂ ਕਰ ਪਾਉਂਦੇ ਪਏ।
ਉਹ ਸਭ ਲੁੱਟ ਲੁੱਟ ਖਾ ਗਏ ਯਾਰ।
ਇਹ ਚੀਜ਼ਾਂ ਕਹਿ ਰਹੇ ਨੇ ਉਹ।
ਲੁੱਟ ਲੁੱਟ ਖਾ ਗਏ।
ਮੈਂ
ਉਹਨੇ ਪੰਜ ਕਰੋੜ ਰੁਪਇਆ ਪਾਰਕ ਦਾ ਖਾ ਗਏ ਜੀ।
ਹਾਂ।
ਅੱਜ ਤੱਕ ਪਾਰਕ ਬਣਿਆ ਕੀ?
ਮੇਰੀ ਗੱਲ ਸੁਣ, ਉਹ ਪਾਰਕ ਦੇ ਵਿੱਚ, ਉਹ ਗੱਲ ਸੁਣ ਬੇਟਾ, ਉਹ ਪਾਰਕ 'ਚ ਹੁਣੇ ਹੀ ਉਹ ਜਿਹੜੀਆਂ ਟਾਈਲਾਂ ਉਹਨੂੰ ਉਖੜ ਉਖੜ ਗਈਆਂ।
ਸਮੂਥਲੀ ਕਰਾਂ।